ਸਾਡੇ ਰੱਬ ਨੇ ਚਪੇੜਾਂ ਮਾਰੀਆਂ, ਉਹ ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ 'ਚੋਂ ਨਾ ਅਸੀਂ ਜਨਾਨੀਆਂ 'ਚੋਂ। ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ।
ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ ਦੱਸੋ?
ਅਸੀਂ ਤਾਂ ਹੈ ਹੀ ਖੁਸਰੇ ਆ, ਅਸੀਂ ਤਾਂ ਹੈ ਹੀ ਖੁਸਰੇ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ। ਸਾਡੇ ਰੱਬ ਨੇ ਚਪੇੜਾਂ ਮਾਰੀਆਂ, ਉਹ ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ 'ਚੋਂ ਨਾ ਅਸੀਂ ਜਨਾਨੀਆਂ 'ਚੋਂ ਨਾ ਅਸੀਂ ਕੁੜੀਆਂ 'ਚੋਂ ਨਾ ਅਸੀਂ ਬੁੱਢੀਆਂ 'ਚੋਂ। ਅਸੀਂ ਤਾਂ ਹੈ ਹੀ ਖੁਸਰੇ ਆ, ਅਸੀਂ ਤਾਂ ਹੈ ਹੀ ਖੁਸਰੇ।
ਚਲੋ ਕਹਿ ਦਿੰਦੇ, ਚਲੋ ਸੋਰੀ ਬਾਬਾ ਜੀ,
ਗਲਤੀ ਮੰਨੀ ਜਾਂਦੀ ਆ।
ਚਲੋ ਮੰਨ ਲਈ ਬਾਬਾ ਜੀ, ਚਲੋ।
ਇਹਨਾਂ ਨੇ ਇੱਕ ਵਾਰੀ ਭਾਜੀ ਪਿੱਛੇ ਖਿਲਾਰ ਕੇ ਵੀ ਵੇਖੇ ਕਿ ਕੋਈ ਇਨਸਾਨ ਦੇਖਦੇ। ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ ਦੱਸੋ?
ਹਾਂ, ਪੁੱਛੋ ਬਾਬਾ ਜੀ ਨੂੰ ਕੀ ਗੱਲ ਹੋਈ। ਬਾਬਾ ਜੀ, ਕੀ
ਮੀਡੀਆ ਤੋਂ, ਮੀਡੀਆ ਤੋਂ।
ਨਹੀਂ, ਵੀਡੀਓ ਉਹ ਮੀਡੀਆ ਦਿਖਾਓ ਤੁਸੀਂ ਆ ਗੱਡੀ ਦਾ ਸਕ੍ਰੈਚ ਟੈਸਟ ਗੱਡੀ ਨਹੀਂ। ਆਹ ਦੇਖੋ ਗੱਡੀ ਦਾ ਸਕ੍ਰੈਚ ਲੱਗਾ। ਸਾਡੀ ਐਕਟਿਵਾ ਸਾਈਡ ਤੋਂ
ਸਾਈਡ ਤੇ ਹੋ, ਮਾਤਾ, ਸਾਈਡ ਤੇ ਜਾ। ਚੱਲ ਚੱਲ, ਟ੍ਰੈਫਿਕ ਨਾ ਰੋਕੋ, ਸਾਈਡ ਤੇ ਕਰ ਲੋ ਗੱਡੀ ਆ ਬਾਈ। ਆਓ ਕੀ ਗੱਲ ਹੈ? ਮਾਤਾ, ਸਾਈਡ ਤੇ ਹੁੰਦੇ ਗੱਡੀ।
ਓਏ ਗੱਲਾਂ ਨਾ।
ਬੰਦਾ ਉੱਤੇ ਭਰਦੇ ਭਰਦਿਆ ਬੰਦਾ ਹੀ।
ਉਹ ਕੋਈ ਨਹੀਂ, ਇੱਕ ਮਿੰਟ ਕਰ ਲੈਂਦੇ ਗੱਲ, ਕੀ ਹੋ ਗਿਆ?
ਨਹੀਂ, ਜ਼ਿੰਮੇਵਾਰ ਹੈ ਕਿ ਮੇਰੀ ਗਲਤੀ ਨਹੀਂ ਹੋਊਗੀ। ਹਰ ਗੱਲ ਤੇ ਆਪਾਂ ਬਾਹਰ ਕੋਈ ਨਹੀਂ ਜਾਣਾ ਗਲਤ ਹੈ।
ਆਪ ਮਿੰਟ ਗੱਡੀ ਦੇ।
ਇਹ ਗੱਡੀ ਮੈਂ ਕੀ ਵੇਖਾਂ? ਮੈਂ ਕੀ ਗੱਲ?
ਨੋ ਭਾਜੀ, ਅਸੀਂ ਐਕਟਿਵਾ ਤੇ ਜਾਂਦੇ ਸੀ, ਇਹਨਾਂ ਨੇ ਜ਼ੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ ਤੇ ਅੱਗੇ ਜਦੋਂ ਖਿਲਾਰੀ ਨਾ
ਅਭੀ ਇੱਕ ਮਿੰਟ, ਸਾਈਡ ਮਾਰ ਕੇ
ਸਾਈਡ ਮਾਰ ਕੇ ਨਿਕਲ ਆਏ ਆ ਭਾਜੀ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਪਿੱਛੇ ਮੋੜ ਦੀ ਗੱਲ ਆ ਭਾਜੀ।
ਪਿਛਲੇ ਮੋੜ ਦੀ ਗੱਲ।
ਤੁਸੀਂ ਅੱਗੇ ਆ ਕੇ ਰੋਕਿਆ ਜੀ?
ਕਰ ਲੋ ਸਾਰਾ, ਕਰ ਲੋ।
ਉਹ ਬਾਹਰ ਮੈਂ ਮੋਟਰਸਾਈਕਲ ਅੱਗੇ ਮੈਂ ਕਿੱਥੇ ਕਰਾਂ?
ਅੱਗੋਂ ਸਾਨੂੰ ਕਹਿੰਦੇ, ਅਸੀਂ ਤੁਹਾਡੇ ਚਪੇੜਾਂ ਮਾਰਨੀਆਂ, ਮਾਰੋ ਭਾਜੀ ਸਾਡੇ ਚਪੇੜਾਂ।
ਕਹਿੰਦਾ ਚਪੇੜਾਂ ਮਾਰੋ।
ਸਾਨੂੰ ਅੱਗੋਂ ਕਹਿੰਦੇ ਚਪੇੜ ਮਾਰਨੀ ਆ।
ਇਹ ਕਹਿੰਦੇ ਤੇਰੀ ਚਪੇੜ ਮਾਰਨੀ।
ਭਾਜੀ ਕਹਿੰਦੇ ਚਪੇੜ ਮਾਰਨੀ। ਕਾਹਦੇ ਚਪੇੜੇ? ਇੱਕ ਤਾਂ ਸਾਨੂੰ ਸੁੱਟ ਕੇ ਆਏ, ਸਾਡੀ ਗੱਡੀ ਦਾ ਨੁਕਸਾਨ ਕੀਤਾ। ਤੁਹਾਨੂੰ ਕਾਰ ਦੇਤੀ ਮਹਾਰਾਜ ਨੇ, ਇਹ ਮਾਲਕ ਤੁਹਾਨੂੰ ਹੋਰ ਵਾਧਾ ਦੇਵੇ। ਇਹ ਥੋੜ੍ਹਾ ਕਿ ਤੁਸੀਂ ਇਨਸਾਨ ਹੀ ਭੁੱਲ ਜਾਣਾ ਕਿ ਅਗਲਾ ਇਨਸਾਨ ਵੀ ਰੋਡ ਤੇ ਤੁਰਦਾ ਪਿਆ ਵਾ।
ਨਹੀਂ ਬਾਬਾ, ਤੁਰਦਾ ਬਾਬਾ ਜੀ, ਤੁਸੀਂ ਖਲੋਤੇ ਗੱਲਾਂ ਕਰਨ ਡਏ ਜੇ।
ਮਾਤਾ ਜੀ, ਅਸੀਂ ਰੋਡ ਤੇ ਤੁਰਨ ਦੇ, ਠੀਕ ਆ?
ਬਾਬਾ ਜੀ, ਬਾਬਾ ਜੀ, ਮੈਂ ਆਹੋ, ਖਲੋਤੇ ਗੱਲਾਂ ਕਰਨ ਡਏ।
ਅਸੀਂ ਸਭ ਦੀਆਂ ਦੁਆਵਾਂ ਮੰਗਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੋਈ ਸਾਨੂੰ ਸੁੱਟ ਕੇ ਆ ਜਾਵੇ।
ਨਹੀਂ, ਸਾਨੂੰ ਪਤਾ ਹੈ, ਤੁਸੀਂ ਸੁੱਖ ਮੰਗਦੇ
ਗੱਲਾਂ ਨਹੀਂ ਕਰਨ ਦੇ।
ਡਰਾਈਵ ਇਹ ਕਰ ਰਹੇ ਸੀ ਨਾ, ਇਹਨਾਂ ਨੇ ਰੋਕੀ ਤੇ ਨਹੀਂ ਨਾ?
ਜੇ।
ਨਹੀਂ, ਗੱਲਾਂ ਕੌਣ ਕਰਨ ਦੇ?
ਡਰਾਈਵ ਇਹ ਕਰ ਰਹੇ ਸੀ। ਆਪਣੀ ਗਲਤੀ ਮੰਨੋ, ਤੁਸੀਂ ਗਲਤ ਹੋ, ਜਿਹੜਾ ਮਰਜ਼ੀ ਕਰਾ ਲਓ, ਤੁਸੀਂ ਗਲਤ ਹੋ ਭਾਜੀ।
ਗੱਲਾਂ ਕੋਈ ਵੀ ਨਹੀਂ ਕਰਦਾ ਪਿਆ ਸੀ ਭਾਜੀ। ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ, ਸਾਨੂੰ ਇਹ ਦੱਸੋ, ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ ਵਾ?
ਚੰਗਾ ਭਲਾ, ਮੇਰੀ ਗੱਲ ਸੁਣ, ਤੂੰ ਸਰਦਾਰ ਆ, ਕੁਫਰ ਨਾ ਤੋਲ, ਕੁਫਰ ਨਾ ਤੋਲ।
ਮੈਂ ਕੁਫਰ ਨਹੀਂ ਕਰਨਾ, ਮੈਂ ਬੱਚਿਆਂ ਦੇ ਨਾਲ ਆ।
ਕੁਫਰ ਤੋਲ ਦੇ ਤੁਸੀਂ ਇੰਨੀ ਗੱਲ ਫਿਰ ਨਹੀਂ ਗਈ ਵਿੱਚ ਚਪੇੜ ਮਾਰਨੀ।
ਕਿ ਜਿਹੜੇ ਬਾਬੇ ਨੂੰ ਮੰਨਦੇ ਨਾ,
ਤੁਸੀਂ ਉਧਰੋਂ ਸਾਨੂੰ ਕਹਿੰਦੇ ਤੁਸੀਂ ਬਾਹਰ ਆਓ, ਤੁਹਾਡੇ ਨਾਲ ਲੜ ਕੇ ਵਿਖਾਨਾ ਮੈਂ।
ਚਲੋ ਉਹ ਨਹੀਂ
ਕਹਿੰਦੇ ਬਾਹਰ ਆਓ, ਤੁਹਾਨੂੰ ਲੜ ਕੇ ਵਿਖਾਨਾ ਵਾ।
ਇਹ ਛੋਟੇ ਝੂਠ ਬੋਲਦੀਆਂ ਬਾਬੇ ਨਾ।
ਫਾਲਤੂ ਬੋਲਣ ਦੇ ਫੈਮਿਲੀ ਦੇ ਨਾਲ ਤੇ ਕਿਹੜਾ ਕੀ ਕਹਿੰਦੇ, ਕੀ ਕਹਿੰਦੇ ਮਾਤਾ?
ਕੀ
ਇਹਨਾਂ ਨੇ ਇੱਕ ਵਾਰੀ ਭਾਜੀ ਪਿੱਛੇ ਖਿਲਾਰ ਕੇ ਵੀ ਵੇਖੇ ਕਿ ਕੋਈ ਇਨਸਾਨ ਡੇਗ ਪਏ। ਇਨਸਾਨੀਅਤ ਹੈਗੀ ਇਹਨਾਂ ਵਿੱਚ?
ਮੇਰੀ ਗੱਡੀ 'ਚ ਵੱਜੇ ਤੇ ਉਲਟਾ ਤੇ ਮੈਨੂੰ ਕਹੀ ਜਾਂਦੇ।
ਇਨਸਾਨੀਅਤ ਹੈਗੀ ਦੱਸੋ?
ਅਸੀਂ ਭਾਜੀ ਰੋਡ ਤੇ ਗੱਲਾਂ ਕਰਨੀਆਂ, ਉੱਥੇ ਕਿਤੇ ਕਿੱਟੀ ਪਾਰਟੀ ਰੱਖੀ ਸੀ ਅਸੀਂ ਰੋਡ ਤੇ?
ਆਹ ਤੇ ਦੱਸੋ, ਮੈਂ ਕਿਹਾ ਗਲਤੀ ਲੜਨ ਥੋੜੀ ਮੈਂ
ਅਸੀਂ ਰੋਡ ਤੇ,
ਉਹ ਤੋਂ
ਭਜਾਉਂਦਾ ਆ।
ਓਏ ਓਏ ਭਰਾਵਾ, ਅਸੀਂ ਰੋਡ ਤੇ ਗੱਲਾਂ ਕਰਨੀਆਂ, ਅਸੀਂ
ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ।
ਆ ਤੇ ਕਦੋਂ ਕਿਹਾ ਵਾ?
ਹੌਲੀ ਹੌਲੀ ਡਰਾਈਵ ਕਰਨ ਡੀਆਂ ਵਾ,
ਕਦੋਂ? ਇੱਕ ਮਿੰਟ ਬਾਬਾ ਜੀ,
ਆਹੋ।
ਅਸੀਂ ਹੌਲੀ ਹੌਲੀ ਡਰਾਈਵ ਕਰਨ ਡੀਆਂ, ਤੂੰ ਸਾਨੂੰ ਸਾਈਡ ਮਾਰ ਕੇ ਭੱਜ ਗਿਆ।
ਕਦੋਂ ਕਿਹਾ ਮੈਂ? ਮੈਂ ਕਦੋਂ ਕਿਹਾ ਵਾ? ਹੈਂ?
ਗਲਤੀ ਫੀਲ ਕਰਦੇ ਆ, ਸਾਨੂੰ ਸੌਰੀ ਫੀਲ ਕਰਦੇ ਆ।
ਆ ਭਾਜੀ, ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੋਲਾ ਨਹੀਂ ਸੀ ਪਾਣਾ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ। ਇਹ ਕੌਣ ਹੁੰਦਾ ਸਾਡੇ?
ਸੌਰੀ ਫੀਲ ਕਰ, ਸੌਰੀ ਫੀਲ ਕਰ।
ਮੇਰੀ ਗੱਲ ਸੁਣ, ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ ਵੇ, ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨੀਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ। ਵੇ ਅਸੀਂ ਤਾਂ ਹੈ ਹੀ ਖੁਸਰੇ ਆ, ਅਸੀਂ ਤਾਂ ਹੈ ਹੀ ਖੁਸਰੇ।
ਤੁਸੀਂ ਸੌਰੀ ਫੀਲ ਕਰ ਦੋ, ਹੱਲ ਬਾਬਾ ਜੀ ਛੱਡੋ, ਛੱਡੋ, ਸੌਰੀ ਫੀਲ
ਚਲੋ ਉਹ ਕਹਿ ਦਿੰਦੇ, ਚਲੋ ਸੌਰੀ ਬਾਬਾ ਜੀ, ਚਲੋ ਕੋਈ
ਇਦਾਂ ਨਹੀਂ, ਮੇਰਾ ਆਪਣਾ ਬੰਦਾ ਗਲਤੀ ਮੰਨੀ ਦੀ ਹੁੰਦੀ
ਖਤਰੇ ਆ।
ਹਾਂ, ਚਲੋ ਮੰਨ ਲਈ ਬਾਬਾ ਜੀ।
ਆ।